ਜਵਾਬ ਦਾ ਜਿਹੜਾ ਕਿਨਾਂ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ ਤੇ ਉਹ ਹੈਲੀਕਾਪਟਰ ਇਧਰ ਨੂੰ ਵੀ ਲੈ ਕੇ ਆ ਦੇਖ ਕੋਈ ਹੋਰ ਨਾ ਸਭ ਹੈਲੀਕਾਪਟਰ ਇਥੇ ਲਾ ਕੇ ਉਹ ਲਾ ਕੇ ਦਿਖਾ ਦੇ ਆ ਜਿਹੜਾ ਧੀਕੇ ਚੱਲੇ ਇਥੇ ਆ ਤੇ 250 ਕਰੋੜ ਰੁਪਇਆ ਲੱਗਾ ਜੇ 250 ਕਰੋੜ ਆ ਤੁਹਾਡੇ ਸਾਹਮਣੇ ਐਤ ਕੀ ਜੋ ਗੁਹਿਲ ਸਾਹਿਬ ਨੂੰ ਇੱਕ ਮਿੰਟ ਗੁਹਿਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੁਹਿਲ ਸਾਹਿਬ ਪਿਛਲੀ ਵਾਰ ਪੰਜਾਬ ਸਾਰਾ ਰੁੜ ਗਿਆ ਸੀ ਨੁਕਸਾਨ ਹੋਇਆ ਐਤ ਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ ਵੋਇਲ ਸਾਹਿਬ ਨੇ ਇਰੀਗੇਸ਼ਨ ਮਿਸਟਰ ਕਹਿ ਕੇ 8000 ਕਿਲੋਮੀਟਰ ਡਰੇਨ ਜਿਹੜੇ ਸਾਰੀਆਂ ਕੰਪਲੀਟਲੀ ਐਤ ਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ ਕੀਤੀਆਂ ਡਰੇਨ 8 8000 ਕਿਲੋਮੀਟਰ ਇਹ 74 ਜਗ੍ਹਾ ਤੇ ਬੰਨ੍ਹਨੇ ਤੇ 250 ਕਰੋੜ ਰੁਪਇਆ ਲੱਗਾ ਜੀ 250 ਕਰੋੜ ਆ ਤੁਹਾਡੇ ਸਾਹਮਣੇ ਪੰਜਾਬਸੀ ਤੋਂ ਬਾਜੂਸੇ ਵੀ ਇੱਕ ਚੀਜ਼ ਤੇ ਗੱਲ ਕਰਨੀ ਹੁਣ ਇਹ ਚੀਜ਼ ਆ ਪਰ ਪੰਜਾਬਸੀ ਤੋਂ ਬਾਅਦ ਅਸੀ ਕੋ ਦਾ ਹੜਕਾ ਆਇਆ ਮੁਸਕੂਸ ਕਾਰਨ ਆ ਨਹੀਂ ਦੇਖੋ ਆਪਾਂ ਕਹਿ ਦਿੰਦੇ ਆ ਕਿ ਵਿਜੀਲੈਂਸ ਉਹਨੂੰ ਫੜਦੇ ਵਿਜੀਲੈਂਸ ਇਹਦੇ ਤੇ ਕਰੇ ਕਿ ਇਨਕੁਆਰੀ ਪੁੱਛੋ ਜੇ ਜਰੂਰਤ ਹੈਗੀ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ ਉਹਨੂੰ ਮੈਂ ਕਹਿੰਨਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਿੰਨਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ ਤੇ ਉਹ ਹੈਲੀਕਾਪਟਰ ਇਧਰ ਨੂੰ ਵੀ ਲੈ ਕੇ ਆ ਦੇਖ ਨੇ ਹੁਣ ਲੋਏ ਕੋ ਗੱਲ ਕਰ ਰਹੇ ਹਾਂ ਸਭ ਹੈਲੀਕਾਪਟਰ ਇੱਥੇ ਲਾ ਕੇ ਉਹ ਲਾ ਕੇ ਦਿਖਾ ਦਿਓ ਜਿਹੜਾ ਦੀ ਕੇ ਚੱਲੇ ਇੱਥੇ ਆ ਉੱਥੇ 5 ਮਿੰਟ ਬਾਉਪੁਰ ਆਇਆ ਸੀ ਬਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ ਚ ਪੈਰ ਵੀ ਨਹੀਂ ਆਦਕੀ ਜੋ ਗੁਹਿਲ ਸਾਹਿਬ ਨੂੰ 1 ਮਿੰਟ ਗੁਹਿਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਗੁਹਿਲ ਸਾਹਿਬ ਪਿਛਲੀ ਵਾਰ ਪੰਜਾਬ ਸਾਰਾ ਰੁੜ ਗਿਆ ਸੀ ਨੁਕਸਾਨ ਹੋਇਆ ਐਦਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ ਗੁਹਿਲ ਸਾਹਿਬ ਨੇ ਇਰੀਗੇਸ਼ਨ ਮਿਸਟਰ ਕਿਹਾ ਕਿ 8000 ਕਿਲੋਮੀਟਰ ਡਰੇਨ ਜਿਹੜੇ ਸਾਰੀਆਂ ਕੰਪਲੀਟਲੀ ਐਤ ਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ ਕੀਤੀਆਂ ਡਰੇ 8 800 ਕਿਲੋਮੀਟਰ ਇਹ 74 ਜਗ੍ਹਾ ਤੇ ਬੰਨ ਲਏ ਤੇ 250 ਕਰੋੜ ਰੁਪਇਆ ਲੱਗਾ ਜੀ 250 ਕਰੋੜ ਆ ਤੁਹਾਡੇ ਸਾਹਮਣੇ ਪੰਜਾਬਸੀ ਤੋਂ ਬਾਅਦ ਉਸ ਤੋਂ ਵੀ ਇੱਕ ਚੀਜ਼ ਤੇ ਗੱਲ ਕਰਨੀ ਹੁਣ ਇਹ ਚੀਜ਼ ਆ ਪਰ ਪੰਜਾਬਸੀ ਤੋਂ ਬਾਅਦ ਇੱਕ ਵਾਰ ਐੜਕਾ ਆਇਆ ਉਸ ਤੋਂ ਕਾਰਨ ਆ ਨਹੀਂ ਦੇਖੋ ਆਪਾਂ ਕਹਿ ਦਿੰਦੇ ਆ ਕਿ ਵਿਜੀਲੈਂਸ ਉਹਨੂੰ ਫੜਦੇ ਵਿਜੀਲੈਂਸ ਇਹਦੇ ਤੇ ਕਰੇ ਕਿ ਇਨਕੁਆਰੀ ਪੁੱਛੋ ਜੇ ਜੁਰਤ ਹੈਗੀ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ ਉਹਨੂੰ ਮੈਂ ਕਹਿੰਨਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਿੰਨਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ ਤੇ ਉਹ ਹੈਲੀਕਾਪਟਰ ਇੱਧਰ ਨੂੰ ਵੀ ਲੈ ਕੇ ਆ ਦੇਖ ਨਹੀਂ ਉਹਨੂੰ ਇੱਕੋ ਗੱਲ ਕਰਦਾ ਸਭ ਹੈਲੀਕਾਪਟਰ ਇੱਥੇ ਲਾ ਕੇ ਉਹ ਲਾ ਕੇ ਦਿਖਾ ਦੇ ਆ ਜਿਹੜਾ ਧੀਕ ਕੇ ਚੱਲੇ ਇੱਥੇ ਆ ਉੱਥੇ 5 ਮਿੰਟ ਬਾਉਪੁਰ ਆਇਆ ਸੀ ਬ੍ਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ ਚ ਪੈਰ ਵੀ ਨਹੀਂ ਡਿੱਗ ਤੇ ਐਦ ਕੀ ਜੋ ਗੋਇਲ ਸਾਹਿਬ ਨੂੰ ਇਕ ਮਿੰਟ ਕੋਇਲ ਸਾਹਿਬ ਨੂੰ ਜਦੋਂ ਅਸੀਂ ਜਵਾਬ ਪੁੱਛਿਆ ਕਿ ਕੋਇਲ ਸਾਹਿਬ ਪਿਛਲੀ ਵਾਰ ਪੰਜਾਬ ਸਾਰਾ ਰੁੜ ਗਿਆ ਸੀ ਨੁਕਸਾਨ ਹੋਇਆ ਐਤ ਕੀ ਦੱਸੋ ਕੀ ਤੁਸੀਂ ਪ੍ਰਬੰਧ ਕੀਤਾ ਕੋਇਲ ਸਾਹਿਬ ਨੇ ਇਰੀਗੇਸ਼ਨ ਮਿਸਟਰ ਕਿਹਾ ਕਿ 8000 ਕਿਲੋਮੀਟਰ ਡਰੇਨ ਜਿਹੜੇ ਸਾਰੀਆਂ ਕੰਪਲੀਟਲੀ ਐਤ ਕੀ ਪਹਿਲੀ ਵਾਰ ਸਾਡੀ ਸਰਕਾਰ ਜਿਹਨੇ ਸਾਫ ਕੀਤੀਆਂ ਡਰੇਨ 8 8000 ਕਿਲੋਮੀਟਰ ਇਹ 74 ਜਗ੍ਹਾ ਤੇ ਬੰਨ ਨੇ ਤੇ 250 ਕਰੋੜ ਰੁਪਇਆ ਲੱਗਾ ਜੀ 250 ਕਰੋੜ ਆ ਤੁਹਾਡੇ ਸਾਹਮਣੇ ਬਾਜੋਤ ਸੇ ਵੀ ਇੱਕ ਚੀਜ਼ ਤੇ ਗੱਲ ਕਰਨੀ ਹੁਣ ਇਹ ਚੀਜ਼ ਆ ਪਰ ਅਸੀਰ ਬਾਦ ਮੇਰੇ ਤੋਂ ਨਹੀਂ ਬਾਸੀ ਬਾਦ ਐੜਕਾ ਆਇਆ ਮੁਸਕੂਸ ਕਾਰਨ ਆ ਨਹੀਂ ਦੇਖੋ ਆਪਾਂ ਕਹਿ ਦਿੰਦੇ ਆ ਕਿ ਵਿਜੀਲੈਂਸ ਉਹਨੂੰ ਫੜਦੇ ਵਿਜੀਲੈਂਸ ਇਹਦੇ ਤੇ ਕਰੇ ਕਿ ਇਨਕੁਆਰੀ ਪੁੱਛੋ ਜੇ ਜਰੂਰਤ ਹੈਗੀ ਵਿਜੀਲੈਂਸ ਡਿਪਾਰਟਮੈਂਟ ਦੀ ਜਾਂ ਮੁੱਖ ਮੰਤਰੀ ਦੀ ਉਹਨੂੰ ਮੈਂ ਕਹਿੰਨਾ ਕਿ ਜੇ ਤੂੰ ਪੰਜਾਬ ਦਾ ਜਿਹੜਾ ਕਿੰਨਾ ਕਿ ਮੈਂ ਹੈਲੀਕਾਪਟਰ ਛੱਡ ਦਿੱਤਾ ਤੇ ਉਹ ਹੈਲੀਕਾਪਟਰ ਇਧਰ ਨੂੰ ਵੀ ਲੈ ਕੇ ਆ ਦੇਖ ਵੇ ਨਹੀਂ ਉਹ ਲੋਏ ਕੋ ਗੱਲ ਕਰ ਰਹੇ ਹੁੰਦਾ ਸਭ ਹੈਲੀਕਾਪਟਰ ਇੱਥੇ ਲਾ ਕੇ ਉਹ ਲਾ ਕੇ ਦਿਖਾ ਦੇ ਆ ਜਿਹੜਾ ਦੀ ਕੇ ਚੱਲੇ ਇੱਥੇ ਆ ਉੱਥੇ 5 ਮਿੰਟ ਬਾਉਪੁਰ ਆਇਆ ਸੀ ਇਹ ਬਰਾਮਪੁਰ 5 ਮਿੰਟ ਪਾਣੀ ਵੀ ਕਿਤੇ ਪਾਣੀ ਚ ਪੈਰ ਵੀ ਨਹੀਂ ਡ